ਦੋ ਕੁ ਮਿੰਟ ਪੁਰਾਣੀ ਗੱਲਬਾਤ ਕਰਨੀ ਆ। ਇੱਕ ਸਮਾਂ ਸੀ ਵੀ ਜਿਹੜਾ ਸਾਡਾ ਰਾਜ ਸੀ, ਮਿਸਲਾਂ ਤੋਂ ਹੌਲੀ ਹੌਲੀ ਕਿਵੇਂ ਸਿੱਖਾਂ ਦਾ ਐਡਾ ਵੱਡਾ ਰਾਜ ਬਣਿਆ ਤੇ ਕਿਵੇਂ ਕਾਬਲ ਕੰਧਾਰ ਤੋਂ ਲੈ ਕੇ ਜਿਹੜਾ ਤਿੱਬਤ ਤੱਕ, ਚਾਈਨਾ ਤੱਕ ਜਿਹੜਾ ਰਾਜ ਸੀ ਸਿੱਖਾਂ ਦਾ। ਫਿਰ ਕੀ ਹੋਇਆ, ਸਮਾਂ ਲੰਘਦਾ ਗਿਆ ਤਾਂ ਹੌਲੀ ਹੌਲੀ ਜਦੋਂ ਸਿੱਖਾਂ ਦਾ ਰਾਜ ਗਿਆ ਤੇ ਗੋਰਿਆਂ ਨੇ ਜਿਹੜਾ ਇੱਥੇ ਕਬਜ਼ਾ ਕੀਤਾ ਤਾਂ ਹੌਲੀ ਹੌਲੀ ਸੰਤਾਲੀ 'ਚ ਜਿਹੜਾ ਸੀਗਾ ਪੰਜਾਬ ਦੇ ਜਿਹੜੇ ਦੋ ਟੋਟੇ ਹੋ ਗਏ। ਜਿਹੜਾ ਸੱਠ ਪਰਸੈਂਟ ਜਿਹੜਾ ਪੰਜਾਬ ਸੀ ਉਹ ਪਾਕਿਸਤਾਨ 'ਚ ਰਹਿ ਗਿਆ ਤੇ ਚਾਲੀ ਪਰਸੈਂਟ ਜਿਹੜਾ ਪੰਜਾਬ ਸੀਗਾ ਉਹ ਹਿੰਦੁਸਤਾਨ 'ਚ ਰਹਿ ਗਿਆ। ਉਸ ਤੋਂ ਬਾਅਦ ਚੱਲਦੇ ਚੱਲਦੇ ਉੱਨੀ ਸੌ ਪੈਂਹਠ ਛਿਆਹਠ ਦੇ ਵਿੱਚ ਕਿਵੇਂ ਪਹਿਲਾਂ ਹਿਮਾਚਲ ਬਣਿਆ, ਫਿਰ ਉਸ ਤੋਂ ਬਾਅਦ ਕਰਦੇ ਕਰਾਉਂਦੇ ਜਿਹੜਾ ਉੱਨੀ ਸੌ ਛਿਆਹਠ 'ਚ ਜਿਹੜਾ ਇੱਧਰਲਾ ਪੰਜਾਬ ਸੀ ਉਹਦੇ ਵੀ ਦੋ ਤਿੰਨ ਟੋਟੇ ਹੋ ਗਏ। ਇੱਧਰ ਜਿਹੜਾ ਇੱਧਰਲਾ ਪੰਜਾਬ ਸੀ ਜਿਹਦੇ ਦੋ ਤਿੰਨ ਟੋਟੇ ਹੋ ਗਏ ਤੇ ਉਹ ਕਰਦੇ ਕਰਾਉਂਦੇ ਜਦੋਂ ਸਾਡੇ ਜਿਹੜੇ ਬਜ਼ੁਰਗ ਸੀ ਉਹਨਾਂ ਨੇ ਸੰਘਰਸ਼ ਕੀਤਾ, ਦਿਨ ਰਾਤ ਇੰਨੀਆਂ ਕੁਰਬਾਨੀਆਂ ਹੋਈਆਂ, ਤਾਂ ਇੱਕ ਇਹੋ ਜਿਹਾ ਸਮਾਂ ਸੀ ਵੀ ਜਦੋਂ ਸਾਡੇ ਨੌਜਵਾਨ ਸਿੰਘ ਸੀ ਪੰਜਾਬੀ ਸੂਬਾ ਜਿੰਦਾਬਾਦ ਕਹਿੰਦੇ ਸੀ ਤੇ ਉਹਨਾਂ ਨੂੰ ਜਿੰਦਾਬਾਦ ਕਹਿਣ ਦੀ ਵੀ ਮਨਾਹੀ ਸੀ ਇੱਥੇ। ਤੇ ਸਾਡੇ ਕਰਨਾਲ ਤੋਂ ਸੀਗੇ ਕਾਕਾ ਇੰਦਰਜੀਤ ਸਿੰਘ, ਉਹਨਾਂ ਨੂੰ ਜਿਹੜੀ ਮੌਕੇ ਦੀ ਹਕੂਮਤ ਸੀ ਉਹਨਾਂ ਨੇ ਜਦੋਂ ਉਹਨਾਂ ਨੇ ਸਿੰਘ ਵਾਰ-ਵਾਰ ਪੰਜਾਬੀ ਸੂਬਾ ਕਹਿੰਦੇ ਸੀ ਤਾਂ ਉਹਨਾਂ ਨੇ ਮਤਲਬ ਮੌਕੇ ਦੀ ਹਕੂਮਤ ਸੀ, ਉਹਨਾਂ ਨੇ ਕਿਹਾ ਵੀ ਪੰਜਾਬੀ ਸੂਬਾ ਜਿੰਦਾਬਾਦ ਦਾ ਤੁਸੀਂ ਨਾਅਰਾ ਨਹੀਂ ਲਾਉਣਾ, ਨਹੀਂ ਤਾਂ ਮਤਲਬ ਤੁਹਾਨੂੰ ਸਜ਼ਾ ਦਿੱਤੀ ਜਾਊਗੀ। ਉਹ ਵਾਰ-ਵਾਰ ਕਹਿੰਦੇ ਰਹੇ ਤਾਂ ਪਰ ਉਹ ਕੀ ਹੋਇਆ, ਉਹਨਾਂ ਨੇ ਕਿਵੇਂ ਨਿੱਕਾ ਜਿਹਾ ਜਿਹੜਾ ਬੱਚਾ ਸੀਗਾ ਉਹਨੂੰ ਗੋਲੀ ਮਾਰੀ ਤੇ ਉੱਥੇ ਖੂਹ ਦੇ ਵਿੱਚ ਸੁੱਟ ਦਿੱਤਾ। ਉਹ ਮੇਰੇ ਕਹਿਣ ਦਾ ਮਤਲਬ ਇਹ ਆ ਵੀ ਬੜਾ ਜਿਹੜਾ ਸੰਘਰਸ਼ ਆ ਕਰ ਕਰਾ ਕੇ ਇਹ ਜਿਹੜਾ ਨਿੱਕਾ ਜਿਹਾ ਪੰਜਾਬ ਮਿਲਿਆ, ਉਹਦੇ 'ਚ ਵੀ ਕੀ ਹੋਇਆ ਵੀ ਜਿਵੇਂ ਆਪਣੇ ਲਾਸਟ 'ਤੇ ਆ ਕੇ ਇੰਨਾ ਸੰਘਰਸ਼ ਕਰਨ ਦੇ ਬਾਵਜੂਦ ਵੀ ਜੇ ਨਿੱਕਾ ਜਿਹਾ ਪੰਜਾਬ ਸੀ ਉਹਦੇ 'ਚ ਵੀ ਨਾ ਤਾਂ ਸਾਨੂੰ ਮਤਲਬ ਰਾਜਧਾਨੀ ਦਿੱਤੀ ਗਈ, ਜਿਹੜੇ ਰਹਿ ਗਿਆ ਆਪਣਾ ਮਸਲੇ ਸੀਗੇ ਸਿੱਖਾਂ ਦੇ ਉਹ ਵੀ ਓਡੇ ਦੇ ਓਡੇ ਰਹਿ ਗਏ, ਨਾ ਕੋਈ ਜਿਹੜਾ ਪਾਣੀ ਸੀ ਉਹ ਵੀ ਸਾਡਾ ਜਿਹੜਾ ਲੁੱਟ ਲਿਆ, ਜਿਹੜਾ ਰਹਿ ਗਿਆ ਪਾਣੀ ਸੀ ਉਹਨੂੰ ਵੀ ਜਿਹੜਾ ਜਿਹੜਾ ਸਾਰਾ ਗੰਦਾ ਕਰਤਾ, ਜਿਹੜਾ ਉਹ ਕਾਲੇ ਪਾਣੀ ਦਾ ਮੋਰਚਾ ਤੁਹਾਨੂੰ ਪਤਾ ਹੀ ਜਿਹੜਾ ਲੱਗਾ ਰਿਹਾ ਉਹ। ਤਾਂ ਫੇਰ ਜਿਹੜਾ ਕਰਦੇ ਕਰਾਉਂਦੇ ਜਿਹੜਾ ਹੁਣ ਆਪਾਂ ਵੇਖਦੇ ਹਾਂ ਵੀ ਦਿਨ ਬ ਦਿਨ ਇਹ ਇੱਕ ਤਰ੍ਹਾਂ ਦਾ ਨਹੀਂ ਹੈਗਾ। ਇੱਕ ਤਾਂ ਜਿਹੜਾ ਥੋੜ੍ਹਾ ਜਿਹਾ ਜਿਹੜਾ ਵੀ ਪੰਜਾਬ ਮਿਲਿਆ ਸੀ ਉਹਦੇ 'ਚ ਕਿਵੇਂ ਪ੍ਰਵਾਸੀ ਸੀਗੇ ਜਿਹੜੇ ਉਹ ਚੰਡੀਗੜ੍ਹ ਦੇ ਨਾਲ ਦੇ ਜਿਹੜੇ ਪਿੰਡ ਆ ਜਾਂ ਵੱਡੇ ਸ਼ਹਿਰਾਂ ਦੇ ਨਾਲ ਦੇ ਪਿੰਡ ਆ, ਕਰਦੇ ਕਰਾਉਂਦੇ ਹੌਲੀ ਹੌਲੀ ਉਹ ਸਾਰਾ ਜਿਹੜਾ ਜਿਹੜੀ ਢਾਈ ਤਿੰਨ ਕਰੋੜ ਦੀ ਆਬਾਦੀ ਆ ਇਸ ਪੰਜਾਬ ਦੀ, ਉਹਦੇ 'ਚ ਵੀ ਮੰਨ ਕੇ ਚੱਲੋ ਵੀ ਸੱਠ ਸੱਤਰ ਲੱਖ ਜਿਹੜੀ ਉਹ ਆਬਾਦੀ ਉਹ ਪ੍ਰਵਾਸੀਆਂ ਦੀ ਹੁਣ ਹੋ ਚੁੱਕੀ ਹੋਈ ਆ।
ਤਾਂ ਉਹਦੇ 'ਚ ਮਸਲਾ ਇਹ ਹੈਗਾ ਵੀ ਇੱਕ ਤਾਂ ਕੋਈ ਘਰ ਦਾ ਹੀ ਲਾ ਲਓ, ਇੱਕ ਘਰ 'ਚੋਂ ਦਸ ਜੀ ਆ, ਉਹਦੇ 'ਚੋਂ ਜਿਹੜੇ ਪੰਜ ਜੀ ਆਪਣੇ ਘਰੋਂ ਬਾਹਰ ਜਾਂਦੇ ਆ, ਉਹਦਾ ਨੁਕਸਾਨ ਤਾਂ ਹੈਗਾ ਹੀ ਆ, ਪਰ ਉਹ ਪੰਜਾਂ ਜੀਆਂ ਦੀ ਬਦਲੇ ਜਿਹੜੇ ਕੋਈ ਪਾਸਿਓਂ ਹੋਰ ਜੀ ਆਉਂਦੇ ਆ, ਉਹਨਾਂ ਦਾ ਹੋਰ ਦੁੱਗਣਾ ਨੁਕਸਾਨ ਆ। ਡੈਮੋਗ੍ਰਾਫੀ ਆ ਜਿਹੜੀ ਉਹ ਆਪਣੀ ਉਹ ਬਦਲੀ ਜਾਣ ਡਈ ਆ। ਉਹਦੇ 'ਚ ਇਹ ਆ ਵੀ ਜਿਹੜੇ ਪ੍ਰਵਾਸੀ ਆ, ਜਿਵੇਂ ਉਹਨਾਂ ਨਾਲ ਨਾ ਆਪਣਾ ਕੋਈ ਕਲਚਰ ਮਿਲਦਾ ਆ, ਨਾ ਆਪਣੀ ਕੋਈ ਉਹਨਾਂ ਨਾਲ ਭਾਸ਼ਾ ਦੀ ਸਾਂਝ ਆ, ਖਾਣ ਪੀਣ ਆਪਣੀ ਕੋਈ ਉਹਨਾਂ ਨਾਲ ਸਾਂਝ ਨਹੀਂ ਹੈਗੀ। ਤਾਂ ਕਰਦੇ ਕਰਾਉਂਦੇ ਇਹ ਆ। ਫਿਰ ਰਹਿ ਗਈ ਗੱਲ ਜਿਹੜਾ ਜਿਵੇਂ ਕਾਲੇ ਪਾਣੀ ਦਾ ਮੋਰਚਾ ਸੀਗਾ, ਉਹਦੇ 'ਚ Misl Satluj ਵੱਲੋਂ ਵੀ ਲੁਧਿਆਣੇ ਜਿਹੜਾ ਮੋਰਚਾ ਸੀ, ਉਹਦੇ 'ਚ ਬੜੀ ਵੱਡੀ ਪੱਧਰ ਤੇ ਸ਼ਮੂਲੀਅਤ ਕੀਤੀ ਗਈ। ਤਾਂ ਉਹਦੇ 'ਚ ਵੀ ਇਹ ਸੀ ਵੀ ਪਹਿਲਾਂ ਤਾਂ ਇਹ ਆ ਵੀ ਜਿਹੜੇ ਸਾਡੇ ਪੰਜਾਬ ਦੇ ਸੋਰਸ ਹੈਗੇ ਨੇ ਤੇ ਚੌਦਾਂ ਪੰਦਰਾਂ ਲੱਖ ਟਿਊਬਵੈੱਲ ਆ ਜਿਹੜੇ ਆਪਣੇ ਪੰਜਾਬ ਦੀ ਧਰਤੀ ਤੇ ਲੱਗੇ ਹੋਏ ਆ, ਜਿਹੜੇ ਦਿਨ ਰਾਤ ਆ ਜਿਹੜੇ ਉਹ ਮਤਲਬ ਚੱਲੀ ਜਾਂਦੇ ਆ। ਤੇ ਦੂਜਾ ਇਹ ਆ ਵੀ ਜਿਹੜਾ ਸਾਡਾ ਪਾਣੀ ਧਰਤੀ ਹੇਠਲੋਂ ਆ, ਉਹ ਤਾਂ ਆਪਾਂ ਵੈਸੇ ਕੱਢੀ ਜਾਂਦੇ ਟਿਊਬਵੈੱਲ ਦੇ ਰਾਹੀਂ। ਤਾਂ ਜਿਹੜਾ ਪਾਣੀ ਸੀਗਾ ਸਾਡਾ ਕੁਦਰਤੀ ਪਾਣੀ, ਜਿਹਦੇ ਨਾਲ ਅਸੀਂ ਆਪਣੀ ਪੂਰੇ ਪੰਜਾਬ ਦੀ ਖੇਤੀ ਕਰਨੀ ਸੀ, ਉਹ ਜਿਹੜਾ ਪਾਣੀ ਸੀ ਵੱਡੀ ਗਿਣਤੀ 'ਚ ਉਹ ਵੀ ਜਿਹੜਾ ਚੱਕ ਕੇ ਸੀਗੇ ਉਹ ਕੁਛ ਤਾਂ ਰਾਜਸਥਾਨ ਨੂੰ ਲੈ ਗਏ, ਕੁਝ ਹਰਿਆਣੇ ਨੂੰ, ਹੋਰ ਸੱਜੇ ਖੱਬੇ ਜਿਹੜਾ ਪਾਣੀ ਸੀ ਉਹਦੀ ਉਹ। ਤਾਂ ਜਿਹੜਾ ਪੰਜਾਬ ਥੋੜ੍ਹਾ ਜਿਹਾ ਹੈਗਾ ਸੀ ਆਪਣਾ ਪਾਣੀ, ਉਹਦੇ 'ਚ ਇਹ ਸੀ ਵੀ ਜਿਹੜਾ ਸਤਲੁਜ ਦਾ ਪਾਣੀ ਆ ਉਹ ਤਕਰੀਬਨ ਇੱਧਰ ਫਰੀਦਕੋਟ ਦਾ ਏਰੀਆ ਹੋ ਗਿਆ, ਇੱਧਰ ਵੀ ਹੋਰ ਬਹੁਤ ਇਲਾਕੇ ਹੈਗੇ ਆ ਜਿਹੜੇ ਉਹ ਪਾਣੀ ਖੇਤਾਂ ਨੂੰ ਵੀ ਲਾਉਂਦੇ ਆ, ਜਿਹੜਾ ਉਹ ਮਤਲਬ ਵਰਤਦੇ ਆ ਪਾਣੀ। ਉਹਦੇ 'ਚ ਕੀ ਹੋਇਆ ਵੀ ਬੜੇ ਇਹੋ ਜਿਹੇ ਜਿਹੜੇ ਕ੍ਰਿਟੀਕਲ ਜਿਹੜੇ ਕੈਮੀਕਲ ਆ ਉਹ ਪਾਏ ਗਏ, ਤੇ ਉਹਦੇ ਨਾਲ ਜਿਹੜੀਆਂ ਹੁਣ ਆਪਾਂ ਵੇਖਦੇ ਹਾਂ ਵੀ ਬਿਮਾਰੀਆਂ ਪਿੰਡਾਂ ਦੇ ਵਿੱਚ ਬੜੀਆਂ ਖਤਰਨਾਕ ਆ ਲੱਗੀਆਂ, ਉਹ ਉਸੇ ਕੈਮੀਕਲ ਦੀ ਬਦੌਲਤ ਆ। ਤਾਂ ਇਹ ਸਾਰੇ ਮਸਲੇ ਜਿਹੜੇ ਹੈਗੇ ਪੰਜਾਬ ਦੇ ਹਜ਼ਾਰਾਂ ਤਰ੍ਹਾਂ ਦੇ ਮਸਲੇ ਆ, ਜਿਵੇਂ ਬਾਈ ਜੀ ਹੁਣਾਂ ਦੱਸਿਆ ਸੀਗਾ, ਉਹਨਾਂ ਮਸਲਿਆਂ ਦੇ ਨਿਪਟਾਰੇ ਦੇ ਲਈ ਜਿਹੜਾ Misl Satluj ਤੋਂ ਭਾਜੀ ਅਜੇਪਾਲ ਸਿੰਘ ਬਰਾੜ ਹੁਣੀ ਇਹ ਲੱਗੇ ਹੋਏ ਆ। ਤਾਂ ਸਾਰੀ ਸੰਗਤ ਦਾ ਮੈਂ ਧੰਨਵਾਦ ਕਰਦਾ ਆ। ਤਾਂ ਅਸੀਂ Misl Satluj ਦੇ ਬਾਈ ਜੀ ਹੁਣਾਂ ਦੀ ਸਾਰੀ ਟੀਮ ਆਈ, ਉਹਨਾਂ ਦਾ ਵੀ ਧੰਨਵਾਦ। ਤੇ ਆਪਾਂ ਕੋਸ਼ਿਸ਼ ਕਰੀਏ ਵੀ ਵੱਧ ਤੋਂ ਵੱਧ ਇਹਨਾਂ ਦਾ ਸਾਥ ਦਈਏ। ਉਹਦੇ 'ਚ ਇਹ ਆ ਵੀ ਜੇ ਇਹ ਜਿਹੜੀ ਲੜਾਈ ਆ ਇਹ ਜਿਹੋ ਜਿਹੇ ਹਾਲਾਤ ਹੋ ਚੁੱਕੇ ਆ, ਇਹਦੇ 'ਚ ਪੈਂਹਠ ਸੱਤਰ ਸਾਲਾਂ 'ਚ ਜਿੰਨਾ ਨੁਕਸਾਨ ਹੋ ਚੁੱਕਾ ਹੋਇਆ ਪੰਜਾਬ ਦਾ, ਇਹ ਆਪਾਂ ਨੂੰ ਲੜਾਈ ਅੱਜ ਨਹੀਂ ਤੇ ਕੱਲ੍ਹ ਲੜਨੀ ਪੈਣੀ ਹੈ। ਇਹ ਉਹਦੇ 'ਚ ਕੋਸ਼ਿਸ਼ ਕਰੀਏ ਵੀ ਹਜੇ ਜੇ ਹੁਣ ਜਿਵੇਂ ਸਰਕਾਰੀ ਅਦਾਰੇ ਆ ਉਹ ਵੀ ਕਹਿੰਦੇ ਵੀ ਤੁਹਾਡੇ ਕੋਲ ਜਿਹੜਾ ਪਾਣੀ ਆ ਉਹ ਦਸ ਬਾਰਾਂ ਸਾਲ ਦਾ ਪਾਣੀ ਆ। ਸਰਕਾਰੀ ਅਦਾਰੇ ਆ ਜਿਹੜੇ ਉਹਨਾਂ ਦੀਆਂ ਬਕਾਇਦਾ ਜਿਹੜੀਆਂ ਰਿਪੋਰਟਾਂ ਉਹ ਕਹਿੰਦੀਆਂ ਵੀ ਦਸ ਬਾਰਾਂ ਸਾਲ ਦਾ ਪਾਣੀ ਆ। ਤਾਂ ਜੇ ਆਪਾਂ ਮੰਨ ਕੇ ਚੱਲੋ ਵੀ ਉਹ ਸਾਰਾ ਦਸ ਬਾਰਾਂ ਸਾਲ 'ਚ ਆਪਾਂ ਪਾਣੀ ਵਰਤ ਲਿਆ, ਤਾਂ ਫੇਰ ਆਪਣੇ ਪਛਤਾਇਆਂ ਕੁਛ ਨਹੀਂ ਹੋਣਾ। ਉਹ ਹੁਣ ਹੀ ਸਮਾਂ ਆ ਜਿਹੜੇ ਆਪਣੇ ਪਾਣੀ ਪਿੱਛੋਂ ਦਰਿਆਈ ਪਾਣੀ ਆ, ਉਹਨਾਂ ਲਈ ਜਿਹੜਾ ਕਾਲੇ ਪਾਣੀ ਦਾ ਸੰਘਰਸ਼ Misl Satluj ਵੱਲੋਂ ਕਰਨ ਡਏ ਆ, ਉਹਨਾਂ ਦੇ ਵਿੱਚ ਤੁਸੀਂ ਸਾਥ ਦਿਓ। ਤਾਂ ਇਹ ਹੁਣ ਹੀ ਆ ਜਿਹੜਾ ਮੌਕਾ ਸੰਭਾਲ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।